ਆਪ ਜੀ ਮਹਾਨ ਸਾਲਾਨਾ ਇਕੋਤਰੀ ਸਮਾਗਮਾਂ ਦੇ ਵਿੱਚ ਰਾਤਰੀ ਦੇ ਦੀਵਾਨਾਂ 'ਚ ਹਾਜ਼ਰੀ ਭਰ ਰਹੇ ਹੋ। ਧੰਨ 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 ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਇਹ ਮਹਾਨ ਸਾਲਾਨਾ ਇਕੋਤਰੀ ਸਮਾਗਮ। ਆਪਾਂ ਸਾਰਿਆਂ ਨੇ ਇਤਿਹਾਸ ਵੀ ਸਰਵਣ ਕੀਤਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ। ਸਤਿਗੁਰ ਦੇ ਹੋ ਜਾਣਾ ਇਹ ਕੋਈ ਸੌਖੀ ਨਹੀਂ ਗੱਲ। ਸਤਿਗੁਰ ਦੇ ਹੋਣ ਲਈ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰਨੀ ਪੈਂਦੀ ਆ। ਅਸੀਂ ਜਿਉਂਦੇ ਆ ਆਪਣੇ ਲਈ ਤੇ ਆਪਣੇ ਪਰਿਵਾਰ ਲਈ, ਪਰ ਜਿਹੜੇ ਸਤਿਗੁਰ ਦੇ ਹੋ ਜਾਂਦੇ ਆ ਨਾ, ਉਹਨਾਂ ਨੂੰ ਸਤਿਗੁਰ ਤੋਂ ਬਿਨਾਂ ਕੁਝ ਚੰਗਾ ਹੀ ਨਹੀਂ ਲੱਗਦਾ। ਪਰ ਸਤਿਗੁਰ ਦੇ ਹੋਣ ਲਈ ਕਰਨਾ ਕੀ ਪੈਂਦਾ, ਇਹ ਮਹਾਂਪੁਰਖਾਂ ਦੇ ਆਪਾਂ ਕਮਾਏ ਪ੍ਰਵਚਨ ਵੀ ਸਰਵਣ ਕਰਨੇ ਆ। ਨਹੀਂ ਤਾਂ ਜੀਵਨ ਜ਼ਿੰਦਗੀ ਸਾਡੀ ਲੰਘ ਜਾਂਦੀ ਆ, ਪਤਾ ਹੀ ਨਹੀਂ ਲੱਗਦਾ ਜਾਣਾ ਕਿਹੜੇ ਪਾਸੇ ਆ। ਸਤਿਗੁਰ ਇਹੀ ਸਮਝਾਉਣਾ ਕਹਿੰਦੇ ਆ ਵੀ ਤੂੰ ਸੰਸਾਰ ਵਾਲਾ ਪਾਸਾ ਛੱਡ, ਆਪਣਿਆਂ ਵਾਲਾ ਛੱਡ ਦੇ, ਸਤਿਗੁਰ ਵਾਲੇ ਪਾਸੇ ਆ ਜਾ। ਪਰ ਸਤਿਗੁਰ ਦੀ ਕਿਰਪਾ ਉਦੋਂ ਹੁੰਦੀ ਆ ਜਦੋਂ ਅਸੀਂ ਸਤਿਗੁਰ ਦੇ ਪੂਰਨ ਤੌਰ ਤੇ ਸਾਡਾ ਭਰੋਸਾ ਬੱਝ ਜਾਂਦਾ, ਫਿਰ ਸਤਿਗੁਰ ਆਪ ਕਿਰਪਾ ਕਰਦੇ ਆ। ਜਦ ਸਤਿਗੁਰ ਕਿਰਪਾ ਦੇ ਘਰ ਦੇ ਵਿੱਚ ਆ ਜਾਂਦੇ ਆ, ਆਪਣਾ ਮਿਹਰ ਭਰਿਆ ਹੱਥ ਰੱਖਦੇ ਆ, ਫਿਰ ਸਿੱਖ ਨੂੰ ਆਪਣੇ ਵਰਗਾ ਬਣਾ ਲੈਂਦੇ ਆ। ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਜੀ, ਭਾਈ ਚਰਨਪ੍ਰੀਤ ਸਿੰਘ ਜੀ ਖਾਲਸਾ ਗੁਰਬਾਣੀ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਜੀ। ਇਲਾਕੇ ਦੀ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਹੀ ਸੰਗਤਾਂ ਪਹੁੰਚਣੀਆਂ ਸ਼ੁਰੂ ਹੋ ਰਹੀਆਂ ਨੇ। ਇਹ 23 ਦਿਨ ਚੱਲਣ ਵਾਲਾ ਨਿਰੰਤਰ ਗੁਰਮਤਿ ਸਮਾਗਮ ਜੋ ਸਤਿਗੁਰਾਂ ਦੀ ਕਿਰਪਾ ਦੁਆਰਾ ਚੱਲ ਰਿਹਾ ਜੀ। 6 ਅਕਤੂਬਰ ਨੂੰ ਮਹਾਨ ਨਗਰ ਕੀਰਤਨ ਹੋਵੇਗਾ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ। ਉਹਦੇ ਵਿੱਚ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀ ਭਰਨੀ ਆ। 7 ਅਕਤੂਬਰ ਨੂੰ ਅੰਮ੍ਰਿਤ ਸੰਚਾਰ ਹੋਣਾ। ਜਿਹੜੇ ਪ੍ਰਾਣੀ ਗੁਰੂ ਵਾਲੇ ਨਹੀਂ ਬਣੇ, ਆਪੋ ਆਪਣੇ ਨਾਮ ਦਰਜ ਕਰਵਾ ਕੇ ਗੁਰੂ ਵਾਲੇ ਬਣੀਏ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸਮੂਹ ਸੰਗਤਾਂ ਦੇ ਚਰਨਾਂ 'ਚ ਬਾਬਾ ਜੀ ਨੇ ਵੀ ਰਾਤ ਬੇਨਤੀ ਕੀਤੀ ਆ, 7 ਵਜੇ ਦੀਵਾਨ ਸ਼ੁਰੂ ਹੋ ਜਾਂਦੇ ਆ, ਸਮੇਂ ਸਿਰ ਲੰਗਰ ਪਾਣੀ ਛਕ ਕੇ ਗੁਰੂ ਦਰਬਾਰ 'ਚ ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ। ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਆਪਾਂ ਸਰਵਣ ਕਰਦੇ ਆ। ਸਾਲ ਬਾਅਦ ਇਹ ਸਮਾਗਮ ਆਉਂਦਾ, ਆਉਣ ਵਾਲੇ ਸਾਲਾਂ 'ਚ ਸਾਡੇ ਚੋਂ ਬਹੁਤੇ ਬਹੁਤੇ ਨਹੀਂ ਹੁੰਦੇ। ਇਸ ਕਰਕੇ ਸਤਿਗੁਰ ਕਹਿੰਦੇ ਨੇ, ਹਰ ਸਵਾਸ ਨੂੰ ਆਖਰੀ ਸਵਾਸ ਸਮਝ, ਤੇਰਾ ਵੀ ਜੀਵਨ ਸਫਲ ਹੋ ਜਾਣਾ। ਆਓ ਜੀ, ਸਤਿਕਾਰ ਸਹਿਤ।